ਜੇ ਇਹ ਸਰ ਨਾ ਸਾਡਾ ਮਸਲਾ ਹੋਇਆ ਇੱਕ ਦੋ ਦਿਨਾਂ 'ਚ ਤੇ ਸਰਪੰਚ ਇਸ ਦਾ ਜ਼ਿੰਮੇਵਾਰ ਆ, ਤੇ ਅਸੀਂ ਬਠਿੰਡੇ ਡੀਸੀ ਦਫ਼ਤਰ ਦੇ ਮੂਹਰੇ ਤੇਲ ਪਾ ਕੇ ਮੱਚਾਂਗੇ।
ਹੋਰ ਚਾਰਾ ਹੀ ਨਹੀਂ ਕੋਈ ਜੀ ਬਚਿਆ ਫਿਰ।
ਮੈਂ ਸਾਡੇ ਕੋਲੇ ਕੋਈ ਚਾਰਾ ਨਹੀਂ।
ਇਸ ਵਕਤ ਅਸੀਂ ਭੁੱਚੋ ਹਲਕੇ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਹਾਂ, ਜਿੱਥੇ ਖਬਰ ਮਿਲੀ ਸੀ ਕਿ ਨਸ਼ਾ ਤਸਕਰਾਂ ਨੇ ਰਾਤ ਨੂੰ ਪੈਟਰੋਲ ਬੰਬਾਂ ਨਾਲ ਹਮਲਾ ਕਰਕੇ ਅੱਠ ਘਰ, ਆਪਾਂ ਸਾੜ ਤੇ ਨਹੀਂ ਕਹਿ ਸਕਦੇ, ਤਬਾਹ ਕਰਤੇ, ਖਤਮ ਕਰਤੇ। ਘਰ ਦੇ ਵਿੱਚ ਜੇ ਆਪਾਂ ਕਹੀਏ ਭਾਂਡੇ ਭਾਂਡੇ ਤੱਕ ਨਹੀਂ ਬਚੇ, ਮੰਜਾ, ਬੈੱਡ, ਬਿਸਤਰੇ, ਮੋਟਰਸਾਈਕਲ ਸਭ ਸਾੜ ਕੇ ਸੁਆਹ ਕਰਤੇ, ਛੱਤਾਂ ਡਿੱਗ ਪਈਆਂ। ਉਹ ਵੀਡੀਓ ਵੀ ਤੁਹਾਨੂੰ ਵਿੱਚ ਲਾ ਦਿਆਂਗੇ, ਦਿਖਾ ਦਿਆਂਗੇ। ਪਰ ਜਿਹੜੇ ਇਹਨਾਂ ਦੇ ਹਾਲਾਤ ਹੈ ਤੇ ਦਿਲ ਰੋਂਦਾ, ਬੋਲਣ ਲਈ ਕੁਝ ਨਹੀਂ ਹੈਗਾ।
ਵੇਖ ਕੇ ਤੁਸੀਂ ਸਮਝ ਨਹੀਂ ਸਕਦੇ ਵੀ ਪੰਜਾਬ 'ਚ ਹੋ ਸਕਦਾ, ਮਤਲਬ ਆਪਾਂ ਸੋਚ ਨਹੀਂ ਸਕਦੇ ਵੀ ਇਹ ਕੰਮ ਪੰਜਾਬ 'ਚ ਹੋ ਸਕਦਾ। ਤਿੰਨ ਚਾਰ ਦਿਨ ਪਹਿਲਾਂ ਇਸ ਪਿੰਡ ਦੇ ਵਿੱਚ, ਇਸ ਬਸਤੀ ਦੇ ਵਿੱਚ ਕੋਈ ਡਰੱਗ ਦਾ ਕੰਮ ਕਰਦਾ। ਜਿਵੇਂ ਪਿੰਡ ਦੇ ਵਿੱਚ ਡਰੱਗ ਵਿਕਦੀ ਆ ਤਾਂ ਪਹਿਲੀ ਗੱਲ ਤਾਂ ਪ੍ਰਸ਼ਾਸਨ ਦਾ ਕੰਮ ਹੁੰਦਾ, ਪਰ ਲੋਕ ਵੀ ਉੱਠ ਕੇ ਉਹਨਾਂ ਨੇ ਕਿਹਾ ਵੀ ਭਾਈ ਤੂੰ ਨਾ ਇਹ ਕੰਮ ਕਰ, ਤਾਂ ਪੂਰੇ ਉਹਨੇ ਸੌ ਡੇਢ ਸੌ ਬੰਦੇ ਦਾ ਹਜੂਮ ਇਕੱਠਾ ਕਰਕੇ ਸਾਰੀ ਰਾਤ, ਇਹ ਦੱਸਦੇ ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤਾਈਂ ਨੰਗਾ ਤਾਂਡਵ ਇੱਥੇ ਨੱਚਿਆ ਗਿਆ। ਪੈਟਰੋਲ ਬੰਬ ਬਣਾ ਕੇ ਘਰਾਂ ਦੇ ਵਿੱਚ ਅੱਗ ਲਾਈ ਗਈ। ਅਸੀਂ ਸਾਰੇ ਘਰ ਵੇਖ ਕੇ ਆਏ, ਛੱਤਾਂ ਡਿੱਗੀਆਂ ਪਈਆਂ, ਕੱਪੜੇ ਸਾੜ ਦਿੱਤੇ। ਇੱਕ ਘਰੇ ਅਸੀਂ ਗਏ, ਉਹਨਾਂ ਦੀ ਬੇਟੀ ਦੇ ਵਿਆਹ ਦਾ ਸਮਾਨ ਇਕੱਠਾ ਹੋਇਆ ਸੀ, ਉਹ ਸਾਰਾ ਅੱਗ ਲਾ ਕੇ ਸਾੜਿਆ ਪਿਆ। ਰੋੜੇ ਸਾਰੇ ਪਿੰਡ 'ਚ ਖਿਲਰੇ ਪਏ ਆ। ਤੇ ਕਮਾਲ ਦੀ ਗੱਲ ਇਹ ਆ ਵੀ ਨਾ ਗਿਆਰਾਂ ਵਜੇ ਤੋਂ ਇਹ ਦੱਸਦੇ ਆ ਵੀ ਜਦੋਂ ਰੌਲਾ ਪਿਆ, ਲੋਕਾਂ ਨੇ ਹਾਲ ਪਹਿਰਾ ਮਚਾਈ, ਫੋਨ ਕੀਤੇ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ। ਤੇ ਅੱਜ ਹਾਲਤ ਇਹ ਆ, ਮੀਂਹ ਪੈ ਰਿਹਾ, ਠੰਡ ਠਰਕਾ ਲੱਗਾ ਤੇ ਆਹ ਪਰਿਵਾਰ ਵਿਚਾਰੇ, ਆਹ ਬਜ਼ੁਰਗ ਇੱਥੇ ਖੜੇ ਆ, ਘਰਾਂ ਦੇ ਛੱਤਾਂ ਹੈ ਨਹੀਂ, ਬਹੁਤ ਹੀ ਮਾੜੇ ਹਾਲਾਤ ਆ।
ਤੇ ਕਹਿਣਾ ਜੀ ਕਿਸੇ ਨੇ ਕੁਛ, ਇੱਕ ਮੈਂ ਵੇਖਿਆ ਪਤਾ ਨਹੀਂ ਬੋਲਦੇ ਨਹੀਂ ਪਏ ਵੀ ਖਣੀ ਡਰ ਜਾਂ ਦਹਿਸ਼ਤ ਹੀ ਇੰਨੀ ਵੀ ਉਹਨਾਂ ਨੇ ਜੋ ਕੀਤਾ।
ਦੇਖੋ, ਇੰਨੀ ਦਹਿਸ਼ਤ ਆ ਵੀ ਪਰਿਵਾਰ ਜਦੋਂ ਆਪਾਂ ਜਾਂਦੇ ਆ, ਕੋਈ ਇੱਕ ਬੰਦਾ ਦੱਸਦਾ ਮੂਹਰੇ ਹੋ ਕੇ, ਕੈਮਰੇ ਮੂਹਰੇ ਹੋ ਕੇ ਰਾਜੀ ਨਹੀਂ, ਤੇ ਡਰਨਾ ਵੀ ਬਣਦਾ ਉਹਨਾਂ ਦਾ। ਯਾਰ ਕਮਾਲ ਹੋ ਗਈ ਯਾਰ, ਜਿਵੇਂ ਤੁਸੀਂ ਵੇਖੋ ਵੀ ਗਿਆਰਾਂ ਤੋਂ ਲੈ ਕੇ ਚਾਰ ਵਜੇ ਤਾਈਂ ਯਾਰ ਬੰਦੇ ਇਕੱਠੇ ਹੋ ਗਏ ਇੱਕ ਪੰਜਾਬ ਦੇ ਪਿੰਡ ਦੇ ਵਿੱਚ ਐਂ ਘਰਾਂ ਨੂੰ ਅੱਗਾਂ ਲਾ ਦੇਣ।
ਉਹ ਵੀ ਪਿੰਡ ਜਿਹੜਾ ਬਾਬਾ ਦਾਨ ਸਿੰਘ ਦਾ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਤੋਂ ਜਿਨ੍ਹਾਂ ਨੇ ਸਿੱਖੀ ਮੰਗੀ ਸੀ, ਉਹਨਾਂ ਨੇ ਕਿਹਾ ਮੈਨੂੰ ਤਨਖਾਹ ਨਹੀਂ ਚਾਹੀਦੀ।
ਤੇ ਅੱਜ ਸਵਾਲ ਆ ਮੇਰੇ ਹਿਸਾਬ ਦੇ ਵਿੱਚ ਵੀ ਇਹ ਉਹ ਸਰਕਾਰ ਬਣੀ ਹੈ ਭਗਵੰਤ ਮਾਨ ਦੀ ਜਿਨ੍ਹਾਂ ਨੇ ਪੋਸਟਰ ਲਵਾਏ ਸੀ ਵੀ ਮਜੀਠੀਆ ਚਿੱਟਾ ਵੇਚਦਾ। ਤੇ ਹੁਣ ਸਵਾਲ ਇਹ ਆ ਵੀ ਸਵਾਲ ਕੀ ਹੈ, ਸਪਸ਼ਟ ਆ ਵੀ ਇੱਥੇ ਕਹਿਣਾ ਪਊ ਭਗਵੰਤ ਮਾਨ ਦੀ ਸਰਕਾਰ ਦੀ ਸ਼ਹਿ ਤੇ ਚਿੱਟਾ ਵਿਕਦਾ, ਤੇ ਉਹਦੀ ਸ਼ਹਿ ਤੇ ਆਹ ਸਾਰਾ ਕੁਝ ਹੋਇਆ, ਉਦੋਂ ਬਗੈਰ ਕਿਵੇਂ ਹੋ ਸਕਦਾ ਵੀ ਜੇ ਸ਼ਹਿ ਨਾ ਹੋਵੇ ਵੀ ਇੱਕ ਦੁੱਕੀ ਦਾ ਡਰੱਗ ਸਮਗਲਰ ਆ, ਸਾਰੇ ਇਕੱਠੇ ਕਰਕੇ ਪਿੰਡ ਨੂੰ ਅੱਗ ਲਾ ਦੇਵੇ।
ਨਾਲੇ ਆਪਾਂ ਸੌ ਸੌ ਮੀਟਰ ਦੂਰ ਘਰ ਆ, ਵੀ ਪੂਰੀ ਪਲੈਨਿੰਗ ਨਾਲ ਇੱਕ ਘਰ ਸਾੜੇ ਗਾਂਹ ਵੀ ਅੱਡੋ ਅੱਡੀ ਪਏ ਕਿਵੇਂ ਹੋਣਗੇ ਇਕੱਠੇ?
ਘਰ ਸਾੜ ਤੇ, ਬੱਕਰੀਆਂ ਖੋਲ ਕੇ ਲੈ ਗਏ, ਲੀੜੇ ਤੱਕ ਸਾੜ ਤੇ, ਛੱਡੇ ਹੀ ਕੋਈ ਨਹੀਂ, ਕਾਪੇ ਵੱਜੇ ਹੋਏ ਯਾਰ।
ਸਾਰਿਆਂ ਦੇ ਬਾਰਾਂ।
ਤੇ ਹਜੇ ਵੀ ਪ੍ਰਸ਼ਾਸਨ ਵੀ ਸੁੱਤੀ ਨੀਂਦ ਸੁੱਤਾ ਪਿਆ। ਜਦੋਂ ਸਿੱਖਾਂ ਦੇ ਮੁੰਡਿਆਂ ਦੀ ਉਦੋਂ ਵਾਰੀ ਆ ਜਾਂਦੀ ਆ, ਉਹ ਜਾ ਕੇ ਯੂਪੀ ਐਨਕਾਊਂਟਰ ਕਰਕੇ ਆਏ ਆ।
ਯੂਪੀ 'ਚ ਤਿੰਨ ਮਾਰਤੇ, ਉਹ ਵੀ ਗਰੀਬ ਘਰਾਂ ਦੇ ਹੀ ਸੀ ਤਿੰਨ।
ਹਾਂ ਹਾਂ, ਗਰੀਬ ਘਰਾਂ ਦੇ। ਇੱਥੇ ਹਜੇ ਪਤਾ ਨਹੀਂ ਇੱਕ ਫੜਿਆ, ਦੋ ਫੜਿਆ। ਚਾਹੀਦਾ ਇਹ ਆ, ਇੱਥੇ ਅੱਜ ਡਰ ਆ, ਦਹਿਸ਼ਤ ਆ, ਤੇ ਆਪਾਂ ਨੂੰ ਕੋਈ ਇੱਕ ਮੁਲਾਜ਼ਮ ਨਹੀਂ ਮਿਲਿਆ ਇਸ ਪਿੰਡ 'ਚ।
ਹਾਂ, ਘੱਟੋ ਘੱਟ ਪਹਿਰਾ ਲੱਗਾ ਹੁੰਦਾ।
ਘੱਟੋ ਘੱਟ ਤੁਹਾਡੀ ਇੱਥੇ ਚੌਂਕੀ ਬਣੀ ਚਾਹੀਦੀ ਆ, ਇਹਨਾਂ ਨੂੰ ਹੌਸਲਾ ਹੋਵੇ ਆ ਜਿਹੜੇ ਬੈਠੇ ਵਿਚਾਰੇ ਆ, ਜਿਹੜੇ ਬੈਠੇ ਨੂੰ ਹੌਸਲਾ ਤਾਂ ਹੋਵੇ।
ਹਾਂ ਵੀ ਇਹ ਬੋਲਣ ਵੀ ਕਿਹੜੇ ਆਸਰੇ ਜਦੋਂ ਇਹਨਾਂ ਨੂੰ ਕੋਈ ਦੀਂਦਾ ਹੀ ਨਹੀਂ ਵੀ ਬਚਾਊ ਕੌਣ।
ਹਾਂ, ਤੇ ਉਹ ਬਚਾਊ ਕੌਣ? ਬਹੁਤ ਸ਼ਰਮਨਾਕ ਹਾਲਾਤ ਆ ਤੇ ਫਿੱਟੇ ਲਾਹਨਤ ਇਹੋ ਜਿਹੀ ਸਰਕਾਰ ਦੇ ਜਿਹਦੇ ਇਨਕਲਾਬ ਦੇ ਨਾਲ।
ਇੱਕ ਜੀ ਦੱਸਿਓ ਐਮਐਲਏ ਸਾਹਿਬ ਜਿਹੜੇ ਇੱਥੋਂ ਦੇ, ਇੱਧਰ ਨੂੰ ਆ ਜਾਓ ਜੀ, ਭੁੱਚੋ ਦੇ।
ਤੂੰ ਕੈਮਰਾ ਨਾ ਕਰਨੀ ਬੋਲੋ, ਸਾਈਡ ਤੋਂ ਬੋਲ
ਨਹੀਂ ਨਹੀਂ ਕੋਈ ਮੈਂ ਕਰ ਲੈਣਾ ਤੁਹਾਡੇ ਲਈ, ਤੁਸੀਂ ਐਂ ਬੋਲ ਦਿਓ। ਹਾਂ ਵੀ ਆਇਆ ਐਮਐਲਏ ਪਿੰਡ, ਕੀ
ਹਾਂਜੀ।
ਆਇਆ ਸੀ, ਗੇੜਾ ਕੱਢ ਕੇ ਫੋਟੋਆਂ
ਕਹਿ ਕੇ ਗਿਆ ਜੀ?
ਉਹਦੀ ਉਹਦੀ ਦੋ ਘਰੀ ਜਾ ਕੇ
ਖਿਚਾ ਕੇ ਸਾਨੂੰ ਉਹ ਬੰਦੇ ਨੇ ਪੁੱਛਿਆ ਵੀ ਨਹੀਂ ਵੀ ਤੁਹਾਡੇ ਤੋਂ ਕੀ ਪੀਤੀ ਕੀ ਨਹੀਂ ਪੀਤੀ।
ਵਾਰੀ ਨਾਲ ਜੀ, ਵਾਰੀ ਨਾਲ, ਵਾਰੀ ਨਾਲ।
ਉਹਨੇ ਕੁਛ ਨਹੀਂ ਪੁੱਛਿਆ, ਕੇਰਾਂ ਫੋਟੋ ਖਿਚਾ ਗਿਆ ਸਾਰੇ ਘਰਾਂ ਚ ਆ ਕੇ। ਸਾਨੂੰ ਉਹ ਬੰਦੇ ਨੇ ਐ ਨਹੀਂ ਪੁੱਛਿਆ ਤੁਹਾਡੇ ਘਰ ਕਿਵੇਂ ਮੱਚੇ, ਤੁਹਾਨੂੰ ਕੀ ਲੋੜ ਆ।
ਆਪਣੇ ਘਰ ਦਾ ਵੀ ਨੁਕਸਾਨ ਹੋਇਆ?
ਹਾਂਜੀ, ਮੇਰਾ ਸਾਰਾ ਘਰ ਦੋਨੇ ਭਰਾਵਾਂ ਦੇ ਘਰ ਮੱਚੇ ਸਾਡੇ।
ਅੱਛਾ ਜੀ। ਨਹੀਂ, ਲੜਾਈ ਕੋਈ ਹੋਰ ਸੀ ਕਿ ਨਸ਼ੇ ਤੋਂ ਹੀ ਚੱਲਿਆ?
ਨਸ਼ੇ ਤੋਂ ਚੱਲੀ ਹੈ ਜੀ, ਅਸੀਂ ਵੀ ਛਡਾਉਣ ਹੀ ਗਏ ਸੀ ਉਹ ਮੁੰਡਿਆਂ ਜਿਹਨੂੰ ਕੁੱਟਣ ਆਏ ਸੀ ਉਹ।
ਅੱਛਾ,
ਸਾਰੇ ਘਰ ਜਿੰਨੇ ਵੀ ਨਾਲ ਸੀ ਅਸੀਂ ਉਹ ਮੁੰਡੇ ਸਾਰੇ ਛਡਾਉਂਦੇ ਸੀ ਉਹਨੂੰ। ਸਾਡੇ ਵੀ ਵਿੱਚ ਮਾਰ ਕੇ ਸੱਟਾਂ ਉਹ।
ਉਹ ਤਾਂ ਅਸੀਂ ਫੋਟੋ ਵੀ ਦੇਖ ਲਈ ਉਹ ਬੰਦੇ ਦੀ ਐਮਐਲਏ ਦੇ ਨਾਲ ਵੀ ਹੈਗੀ ਆ।
ਹਾਂ, ਸਰਪੰਚ ਉਹਦੇ ਨਾਲ ਆ।
ਪਿੰਡ ਦਾ ਸਰਪੰਚ ਕਿੱਧਰ ਆ? ਉਹਦੀਆਂ ਫੋਟੋ ਸਰਪੰਚ ਨਾਲ ਹੀ ਵੇਖ ਲਈਆਂ।
ਹਾਂ,
ਸਰਪੰਚ ਦੇ ਘਰੇ ਵੀਰ ਜੀ ਮੈਨੂੰ ਧਮਕੀ ਦਿੱਤੀ ਗਈ ਸੀਗੀ, ਕਹਿੰਦਾ ਕਿ ਮੈਂ ਇਹਨਾਂ ਦੇ ਕੱਲੇ ਕੱਲੇ ਨੂੰ ਘਰ ਨੂੰ ਅੱਗ ਲਾਉਂਗਾ ਇਹਨਾਂ ਦੇ, ਕਹਿੰਦਾ ਵੀ ਇਹ ਮੈਨੂੰ ਆਏਂ ਕਹਿੰਦੇ ਆ ਫਲਾਨਾ ਕਹਿੰਦੇ ਢੀਂਗ।
ਪੰਜ ਵਜੇ ਉਸ ਦਿਨ ਜਿੱਦੇ ਅੱਗ ਲਾਈ ਗਈ ਹੈ। ਸਰਪੰਚ, ਹਾਂ, ਸਰਪੰਚ ਨੇ
ਧਮਕੀ ਥੋੜਾ ਸੀ, ਉਹਨੇ ਤਾਂ ਜੋ ਕਿਹਾ ਕਰਤਾ ਹਨਾ।
ਹਾਂਜੀ, ਤੇ ਮੇਰੇ ਉੱਤੇ ਗੱਡੀ ਵੀ ਚੜਾਉਂਦਾ ਸੀ, ਮੈਨੂੰ ਮਾਰਨ ਦੀ ਵੀ ਧਮਕੀ ਦਿੱਤੀ, ਮੈਨੂੰ ਉੱਥੇ ਰਾਹ 'ਚ ਵੀ ਘੇਰਦਾ ਸੀ ਦੋ ਵਾਰ।
ਇਹ ਨਹੀਂ ਕਿਹਾ ਵੀ ਤੂੰ ਨਹੀਂ ਹੈ ਕਿ ਕਿਵੇਂ ਕਰੇਂਗਾ ਤੂੰ। ਜਦੋਂ ਰਿਪੋਰਟ ਹੋਈ ਪਈ ਸੀ, ਬ- ਸਰਪੰਚ ਦਾ ਹੱਕ ਬਣਦਾ ਸੀ ਪੁਲਿਸ ਨੂੰ ਫੋਨ ਲਾਉਂਦਾ ਵੀ ਇਹ ਬੰਦੇ ਚੱਕ ਕੇ ਲਿਜਾ ਤੂੰ, ਜਦੋਂ ਸਾਡੀ ਦਰਖਾਸਤ ਹੋਈ ਸੀ ਦੋ- ਪਹਿਲਾਂ ਉੱਤੇ।
ਬਿਲਕੁਲ ਬਿਲਕੁਲ। ਸਰਪੰਚ ਦੀ ਜ਼ਿੰਮੇਵਾਰੀ ਬਣਦੀ, ਪਹਿਲੀ ਜ਼ਿੰਮੇਵਾਰੀ ਸਰਪੰਚ ਦੀ ਬਣਦੀ।
ਚਾਰ ਦਿਨ ਪਹਿਲਾਂ ਦਰਖਾਸਤ ਹੋਈ ਹੈ ਸਾਡੀ।
ਇਹ ਮਸਲਾ ਹੈਗਾ ਸਰਕਾਰ ਦਾ।
ਮੁੱਢਲੀ ਜ਼ਿੰਮੇਵਾਰੀ ਸਰਕਾਰ ਦੀ।
ਮੇਰੀ ਗੱਲ ਸੁਣੋ, ਮੁੱਢਲੀ ਜ਼ਿੰਮੇਵਾਰੀ ਕਿਹਦੀ ਆ? ਲਾਅ ਐਂਡ ਆਰਡਰ ਕਿਹਨੇ
ਸਰਕਾਰ ਦੀ
ਪ੍ਰਸ਼ਾਸਨ ਕੋਈ ਹੱਲ ਨਹੀਂ ਕਰਦਾ, ਪ੍ਰਸ਼ਾਸਨ ਨੇ ਖੁਦ ਸਮਾਨ ਭੰਨਿਆ ਉਹਨਾਂ ਦਾ ਤੜਕੇ।
ਮੇਨਟੇਨ ਕਰਨਾ? ਹੁਣ ਇੱਥੇ ਕਮਾਲ ਦੀ ਗੱਲ ਆ, ਚੱਲ ਯਾਰ ਨਸ਼ੇ ਵਾਲਾ ਵੀ ਕੰਮ ਛੱਡ ਦਿਓ ਵੀ ਨਹੀਂ ਹੋਣਾ, ਲੜ ਪਏ ਦੋ ਘਰ, ਮਤਲਬ ਆਹ ਕੌਣ ਖੁੱਲ ਦਿੰਦਾ ਵੀ ਡੇਢ ਸੌ ਬੰਦਾ ਇਕੱਠਾ ਹੋ ਕੇ ਯਾਰ ਦਸ ਘਰ ਫੂਕ ਦਿਓ।
ਤਾਂ ਕਾਨੂੰਨੀ ਕਾਰਵਾਈ ਤਾਂ ਤਾਂ ਵੀ ਬਣਦੀ ਆ ਨਾ
ਵਿਰੋਧੀ ਧਿਰ ਦਾ ਸਮਾਨ ਪੁਲਿਸ ਨੇ ਖੁਦ ਭੰਨਿਆ ਤੜਕੇ ਗੇਟ ਭੇੜ 'ਚ, ਸਾਡਾ ਕੋਈ ਬੰਦਾ ਅੰਦਰ ਨਹੀਂ ਵੜਦਾ।
ਵੀ ਕ੍ਰਾਸ ਪਰਚਾ ਬਣਾ ਦਈਏ।
ਹਾਂ, ਕ੍ਰਾਸ ਪਰਚਾ ਬਣਾਉਂਦੇ ਸਾਡੇ।
ਕੋਠੇ ਤੇ ਚੜ੍ਹ ਜਾਂਦੇ ਸੀ, ਆ ਸਾਰੇ ਸੁਣਦੇ ਆ।
ਹਾਂਜੀ,
ਇਹ ਆਖ ਦਿੰਦੇ ਜੀ ਸਾਨੂੰ ਤਾਂ ਖੁੱਲੀ ਛੁੱਟੀ ਦਿੱਤੀ ਹੈ, ਕੋਈ ਬੰਦਾ ਕਹਦੇ ਵੀ ਜੇ ਇਹ ਗੱਲ ਨਹੀਂ ਕਹਿੰਦੇ ਸੀ।
ਤੇ ਸਰਪੰਚ ਬਣਾਏ ਆ, ਕਿਵੇਂ ਬਣੇ ਆ ਪਿਛਲੀ ਵਾਰੀ ਆਪਾਂ ਨੂੰ ਪਤਾ ਇਹਨਾਂ ਨੇ ਝਾੜੂ ਵਾਲਿਆਂ ਨੇ, ਉਹ ਜਿਹੋ ਜਿਹੇ ਬਣੇ ਆ ਉਹਨਾਂ ਨੇ ਇਹ ਕਰਤੂਤਾਂ ਕਰੀਆਂ, ਹਰੇਕ ਥਾਈਂ ਪੈਸੇ ਚੱਲੇ ਆ, ਸਾਫ਼ ਸਪਸ਼ਟ ਆ।
ਹਾਂ,
ਤੇ ਇਹਦਾ ਫੇਲੀਅਰ ਆ ਭਗਵੰਤ ਮਾਨ ਦਾ। ਅੱਜ ਇੱਕ ਗਰੀਬਾਂ ਦੇ ਘਰ ਢਾਏ ਗਏ ਆ ਤੇ ਅਸਤੀਫਾ ਦੇ ਦੇਣਾ ਚਾਹੀਦਾ ਸਾਰੇ ਸਾਰੇ ਪੰਜਾਬ ਦੇ ਕਹਿ
ਉਹਦਾ ਪ੍ਰਚਾਰ ਕਰਦੇ ਫਿਰਦੇ ਵੀ ਦਿੱਲੀ ਫੇਰ ਬਣਾਉਣੀ ਸਰਕਾਰ, ਤੇ ਉਹਨਾਂ ਨੂੰ ਉਹ ਅਸਤੀਫਾ ਥੋੜਾ ਦੇਊਗਾ। ਜੇ ਅਖਲਾਕ ਹੋਵੇ ਤਾਂ ਅਸਤੀਫਾ ਦੇਣ। ਉਦੋਂ ਤਾਂ ਕਿੱਕਲੀਆਂ ਬਣਾਉਂਦਾ ਸੀ ਤੇ ਹੁਣ ਹੁਣ ਕੋਈ ਬਿਆਨ ਵੀ ਹੈ ਨਹੀਂ। ਐਡੀ ਵੱਡੀ ਘਟਨਾ ਹੁਣ ਨਹੀਂ ਯੂਆਪਾ ਲੱਗਦੀ ਜਾਂ ਐਨਐਸਏ ਲੱਗਦੀ, ਕੀ ਗੱਲ ਇਹਨਾਂ ਤੇ ਨਹੀਂ ਬਣਦੀ? ਉੱਥੇ ਤਾਂ ਮੁੰਡਿਆਂ ਦਾ ਜਾ ਕੇ ਮੁਕਾਬਲਾ ਬਣਾਤਾ।
ਹੋਰ ਬਾਈ ਜੀ ਕੋਈ ਅ, ਜਿਹੜਾ ਆਪਾਂ ਗੱਲ ਕੀਤੀ ਸੀ, ਉਹ ਕਹਿੰਦੇ ਸੀ ਵੀ ਕਰਾਂਗੇ, ਇਹਨਾਂ ਨੂੰ ਦੱਸ ਦਿਓ।
ਦੇਖੋ, ਆਪਾਂ ਅਹ, ਖਾਲਸਾ ਏਡ ਤਾਂ ਹੀ ਗੱਲ ਕਰੀ ਆ ਤੇ ਆਪਾਂ ਹੋਰ ਜਿਹੜੀਆਂ ਜਥੇਬੰਦੀਆਂ ਆਪਣੀਆਂ ਅਹ, ਸੇਵਾ 'ਚ ਕੰਮ ਕਰਦੀਆਂ, ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਇੱਥੇ ਅਹ, ਇਹਨਾਂ ਗਰੀਬ ਭਰਾਵਾਂ ਦੀ ਆਪਣੀ ਬਾਂਹ ਫੜੀਏ। ਛੱਤਾਂ ਡਿੱਗੀਆਂ ਪਈਆਂ, ਮੌਸਮ ਠੰਡ ਦਾ, ਜਿੱਥੇ ਛੱਤ ਪੈਂਦੀ ਕੋਈ ਛੱਤ ਪਵਾ ਕੇ ਦੇਵੇ। ਗੱਲ ਕੁਛ ਨਹੀਂ ਗੀ, ਮਤਲਬ ਜੇ ਅ, ਇੱਕ ਦਸ ਘਰ ਆ ਆਪਾਂ ਜਿਹੜਾ ਦੇਖ ਕੇ ਆਏ ਆ, ਅੱਠ ਘਰ ਆ। ਜੇ ਇੱਕ ਇੱਕ ਘਰ ਕੋਈ ਵੀ ਓਟ ਲਏ, ਕੋਈ ਬਾਹਰਲੇ ਐਨ ਆਰ ਆਈ ਭਰਾ ਉਹ ਓਟ ਲੈਣ, ਤੇ ਜੇ ਕਿਸੇ ਦਾ ਧੀ ਧਿਆਣੀ ਦਾ ਜਿਹਦਾ ਵਿਆਹ ਧਰਿਆ ਉਹ ਓਟ ਲੈਣ, ਤੇ ਆਪਾਂ ਇਹਨਾਂ ਨੂੰ ਮੁੜ ਖੜੇ ਕਰੀਏ। ਪ੍ਰਸ਼ਾਸਨ ਦਾ ਤਾਂ ਆਪਾਂ ਨੂੰ, ਸਰਕਾਰ ਦਾ ਤਾਂ ਆਪਾਂ ਨੂੰ ਦਿਖੀ ਜਾਂਦਾ।
ਖਾਲਸਾ ਏਡ ਨੇ ਕੀ ਭਰੋਸਾ ਦਿੱਤਾ?
ਉਹਨਾਂ ਨੇ ਕਿਹਾ ਆਪਾਂ ਨੂੰ ਵੀ ਆਪਾਂ ਉਹ ਜਿੰਨੀ ਹੋ ਸਕੀ ਸੰਭਵ ਮਦਦ ਆਪਾਂ ਕਰਕੇ ਦਿਆਂਗੇ।
ਇੱਕ ਅਪੀਲ ਬੱਬੂ ਜੀ ਐਂ ਵੀ ਆ ਵੀ ਸੋਸ਼ਲ ਮੀਡੀਆ ਤੇ ਜਿਹੜੇ ਪੱਤਰਕਾਰ ਆ, ਤੇ ਮੇਰਾ ਖਿਆਲ ਇੱਕ ਦੋ ਚੈਨਲਾਂ ਨੇ ਚਲਾਈ ਆ ਖਬਰ, ਕੋਈ ਜ਼ਿਆਦਾ ਵੀ ਨਹੀਂ। ਉਹਨਾਂ ਦਾ ਹੀ ਫਰਜ਼ ਬਣਦਾ ਵੱਡੇ ਚੈਨਲਾਂ ਤੇ ਵੱਡੇ ਲੈਵਲ ਤੇ ਇਹ ਖਬਰ, ਕਿਉਂਕਿ ਬਹੁਤ ਵੱਡੀ ਖਬਰ ਹੈ।
ਨਹੀਂ, ਆਂਡੇ ਚੋਰੀ ਵਾਲੀ ਘਟਨਾ ਤੇ ਤਾਂ ਕੋਈ ਨਹੀਂ ਹੈ ਨਾ ਵੀ ਉਦੋਂ ਤਾਂ ਹਰੇਕ ਐ ਫਿਰਦਾ ਵੀ ਆਂਡੇ ਚੋਰੀ ਹੋ ਗਏ, ਕਿੱਡਾ ਕੁ ਮਸਲਾ ਸੀ, ਤੇ ਹੁਣ ਕਿਉਂ ਨਹੀਂ ਬੋਲਦੇ ਜਿੱਥੇ ਬੋਲਣਾ ਬਣਦਾ?
ਤਾਂ ਜਿਵੇਂ ਆਪਾਂ ਅੱਜ ਪਹੁੰਚੇ ਜਥੇਬੰਦੀਆਂ, ਇਦਾਂ ਹੀ ਪਤਾ ਲੱਗੂ, ਹਜੇ ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਖ- ਮਸਲੇ ਦਾ। ਹਾਂ, ਮੈਂ ਇਹੀ ਬੇਨਤੀ ਕਰਦਾ ਵੀ ਵੱਡੇ ਚੈਨਲ ਵਾਲੇ ਪਹੁੰਚਣ ਇੱਥੇ, ਕਵਰੇਜ ਕਰਨ, ਬਹੁਤ ਵੱਡਾ ਮਸਲਾ।
ਸਾਡੇ ਦੇ ਖਿਲਾਫ ਕਰ ਬੋਲੀ ਜਾਂਦੇ ਆ ਜੀ।
ਬਿਲਕੁਲ।
ਕ੍ਰਾਸ ਪਰਚੇ ਦਾ ਸਰਪੰਚ ਨੇ ਖੁਦ ਕਿਹਾ ਨੇ ਕ੍ਰਾਸ ਪਰਚਾ ਪਾਉ ਬਰਾਬਰ ਇਹਨਾਂ ਨੂੰ।
ਦੱਸੋ ਯਾਰ।
ਤੇ ਜੇ ਅਸੀਂ
ਬੰਦੇ ਵੀ ਨਹੀਂ ਵੀਰੇ ਹਜੇ ਚੱਕੇ ਗਏ, ਕੋਈ ਬਰਾਮਦ ਨਹੀਂ ਹੋਇਆ ਬੰਦਾ। ਸਾਨੂੰ ਹਜੇ ਵੀ ਖਤਰਾ
ਸਾਡੇ ਜੇ ਇੰਨੀ ਹਿੰਮਤ ਹੁੰਦੀ ਸੀ ਘਰ ਕਿਉਂ ਭੰਨਣ ਦਿੰਦੇ? ਡੇਢ ਸੌ ਬੰਦਾ ਸਾਡੇ ਘਰਾਂ ਦੇ ਵਿੱਚ ਵਾੜਤਾ ਲੈ ਕੇ।
ਮਸਾਂ ਕੱਢਿਆ ਜਵਾਕ, ਮੈਂ ਉੱਧਰ ਕੋਠੇ ਉਹਦੀ ਟਪਾਏ।
ਫਿਰ ਤੁਸੀਂ ਕਿੱਥੇ ਗਏ ਭੱਜ ਕੇ?
ਭੱਜ ਕੇ ਆਂਢੀਆਂ ਗੁਆਂਢੀਆਂ ਦੇ ਘਰਾਂ 'ਚ ਵਿਚਾਰਿਆਂ ਦੇ ਵੜੇ ਆ, ਲੁਕੇ।
ਜਿੱਥੇ ਲੁਕਿਆ ਗਿਆ ਉੱਥੇ ਲੁਕ ਗਏ।
ਜਾਣਾ ਜੀ ਕਿੱਥੇ ਸੀ? ਉਸ ਬੰਦੇ ਦਾ ਸਾਡੇ ਤੋਂ
ਜ਼ਿਆਦਾ ਜੇ ਤੁਸੀਂ ਲੱਗ ਜਾਂਦੇ ਮੱਥੇ।
ਅੱਛਾ, ਸੱਟਾਂ ਮਾਰੀਆਂ ਜੀ।
ਹੁਣ ਵੀ ਆ ਗਈ ਸਾਬਕਾ ਐਮਐਲਏ ਆ ਗਈ।
ਹਾਂ ਹਾਂਜੀ, ਮੈਂ ਅਸੀਂ ਕੀਤੀ ਗੱਲ ਉਹਨਾਂ ਨਾਲ ਮਿਲੇ।
ਇੱਕ ਵਜੇ ਤੋਂ ਲੈ ਕੇ ਦੋ ਢਾਈ ਵਜੇ ਤੱਕ।
ਹਾਂ, ਇਹ ਬੰਦੇ ਨੂੰ ਮੈਂ ਵੇਖਿਆ ਨਿੰਮ ਚ ਵੜਿਆ ਖੜਾ ਵਿਚਾਰਾ।
ਇਹ ਤਾਂ ਤਿੰਨ ਚਾਰ ਘੰਟੇ ਹੀ ਮੌਤ ਦਾ ਤਾਂਡਵ ਹੀ ਨੱਚਿਆ, ਮੌਤ ਦਾ ਤਾਂਡਵ ਕਰਕੇ ਗਏ ਆ।
ਮੈਂ ਆਖਿਆ
ਮੇਰੇ ਘਰ ਨੂੰ ਤੜਕੇ ਪੰਜ ਵਜੇ ਅੱਗ ਲਾਈ ਆ ਬੰਦਿਆਂ ਨੇ ਵੀ ਇਹ ਘਰੇ ਮੁੜ ਕੇ ਆਉਣਗੇ, ਇਹਨਾਂ ਨੂੰ ਵਿੱਚ ਮਚਾਵਾਂਗੇ। ਰਾਤ ਦਾ ਕਤਲ ਸੀਗਾ ਉਹਨਾਂ ਦਾ।
ਯਾਨੀ ਰਾਤ ਨੂੰ ਗਿਆਰਾਂ ਵਜੇ ਤੋਂ ਲੈ ਕੇ ਤੁਸੀਂ ਕਹਿੰਦੇ ਪੰਜ ਵਜੇ ਤੱਕ ਚੱਲਿਆ ਕੰਮ?
ਹਾਂ, ਤੜਕੇ ਪੰਜ ਵਜੇ ਮੇਰੇ ਘਰ ਨੂੰ ਅੱਗ ਲਾਈ ਆ ਕੇ।
ਤੇ ਪੰਜ ਛੇ ਘੰਟੇ ਬਹੁਤ ਹੁੰਦੇ ਆ, ਪੁਲਿਸ ਤਾਂ ਅੱਧੇ ਘੰਟੇ ਚ ਆ ਸਕਦੀ, ਜਿਵੇਂ ਆਪਣੇ ਜਿਹੜੇ ਕੋਈ ਨਹੀਂ।
ਅੱਧੇ ਘੰਟੇ ਚ ਆ ਸਕਦੀ, ਸਾਰਾ ਕੁਝ
ਨੌਂ ਕਿਲੋਮੀਟਰ ਦੱਸੋ।
ਨੰਗਾ ਨਾ ਨੱਚਾ ਉਹਨਾਂ ਪੂਰੀ ਫੁੱਲ ਸਾਰਿਆਂ
ਦਸ ਵਜੇ ਆ ਕੇ ਦੰਦ ਲੱਗ ਪਏ ਕੱਢਣ ਵੀ ਇੱਥੇ ਵਿਆਹ।
ਸਾਡੀ ਰਿਪੋਰਟ ਦੀ ਗੌਰ ਹੀ ਨਹੀਂ ਹੋਈ।
ਜਾਣੀ ਉਹੀ ਜਿਵੇਂ ਅੱਗੇ ਕਹਿੰਦੇ ਹੁੰਦੇ ਵੀ ਲੋਕ ਥਾਣਾ ਬੰਨ ਕੇ ਕਰਦੇ ਆ, ਉਹੀ ਪਹਿਲਾਂ ਆਪਦੀ ਪਲੈਨਿੰਗ ਕਰਕੇ ਆਏ ਆ ਵੀ ਅਸੀਂ ਆਹ ਕੰਮ ਕਰਨਾ।
ਕੋਈ ਪੁਲਿਸ ਨਹੀਂ।
ਨਹੀਂ, ਬਿਨਾਂ ਸ਼ਹਿ ਤੋਂ ਐਡਾ ਕੰਮ ਨਹੀਂ ਹੁੰਦਾ।
ਫਾਇਰ ਗੇਟ ਵਾਲੀ ਗੱਡੀ ਆਈ ਸੀ, ਅੱਗ ਮਾੜੀ ਮੋਟੀ ਲੱਗੀ ਕਿਰਾਂ ਭਜਾ ਕੇ ਦੂਰੀ ਯਾਰ ਮੇਰੇ ਘਰ
ਅੱਗ ਤਾਂ ਅਜੇ
ਦੁਬਾਰਾ ਫੇਰ ਲਾਈ ਆ?
ਦੁਬਾਰਾ ਲੱਗ ਗਈ।
ਅੱਗ ਤਾਂ ਅਜੇ ਵੀ ਧੁਖੀ ਜਾਂਦੀ ਹੈ।
ਹਾਂਜੀ, ਮੇਰੀ ਮੇਰੀ ਪੇਟੀ ਨੂੰ ਹੱਥ ਨਹੀਂ ਲੱਗਿਆ ਵਿੱਚ ਉਵੇਂ ਅੱਗ।
ਸਾਰਾ ਭਜਾ ਕੇ ਤਾਂ ਆਇਆ, ਹੁਣ ਵੀ
ਧੁਖੀ ਜਾਂਦੀ, ਧੁਖੀ ਜਾਂਦੀ ਅਜੇ ਵੀ ਅੱਗ।
ਇਨਵਰਟਰ
ਬੋਤਲਾਂ ਪੈਟਰੋਲ ਵਾਲੀਆਂ ਵਿੱਚ ਸੁੱਟੀਆਂ ਪਈਆਂ।
ਸਮਾਨ ਉਹ ਚੱਕ ਕੇ ਲੈ ਗਏ।
ਅਜੇ ਵੀ ਧੁਖੀ ਜਾਂਦੀ ਅੱਗ ਤਾਂ, ਅਜੇ ਵੀ ਧੁਖੀ ਜਾਂਦੀ ਆ। ਸਿਲੰਡਰਾਂ ਲਾ ਕੇ ਇਨਵਰਟਰ ਲੈ ਕੇ ਘਰੋਂ ਚੱਕ ਕੇ
ਹਾਂ, ਉਹਦੇ ਘਰੇ
ਸਾਰੇ ਸਿਲੰਡਰ ਲੈ ਗਏ।
ਉਹੀ ਮਾਈ ਕਹਿੰਦੇ, ਤੂੰ ਕਹਿੰਦੇ ਚੱਕ ਕੇ ਲੈ ਕੇ ਚੰਗਾ ਹੋ ਗਿਆ, ਜੇ ਸਿਲੰਡਰ ਮੰਨ ਲਓ ਹੁੰਦੇ ਉੱਥੇ ਅੱਗ ਲੱਗ ਜਾਂਦੀ, ਨੇੜੇ ਵਾਲੇ ਘਰ ਵੀ ਨਹੀਂ ਬਚਣੇ ਸੀ ਜਿਹੜੇ ਬਚ ਗਏ, ਜੇ ਬਲਾਸਟ ਹੋ ਜਾਂਦਾ।
ਤਾਂ ਹੀ ਕੱਢੇ ਉਹਨਾਂ ਨੂੰ ਪਤਾ ਸੀ ਉਹਨਾਂ ਨੂੰ ਨੁਕਸਾਨ।
ਸਰ ਜੀ, ਇੱਕ ਸਿਲੰਡਰ ਅ, ਮੇਰੇ ਅੰਦਰੋਂ ਕਮਰੇ ਦੇ ਵਿੱਚੋਂ ਦੱਬਿਆ ਪਿਆ ਤੇ ਸਲੈਬ ਦੇ ਹੇਠਾਂ ਸੀ।
ਉਹ ਮਿੱਟੀ ਦਾ ਡੱਬਾ ਨਿਕਲਿਆ ਭਰਿਆ। ਦੂਜੇ 'ਚ ਪਲਟਿਆ ਸੀ।
ਉਹ ਤੜਕੇ ਤੋਂ ਕੱਢਿਆ ਤੇ ਉਹ ਮਤਲਬ ਧਾਗਾ ਉਹਦਾ ਮੱਚ ਗਿਆ ਤੇ ਲੀਕ ਹੋਈ ਜਾਂਦਾ, ਤੇ ਜੇ ਉਹ ਫਟ ਜਾਂਦਾ ਤੇ ਸਾਡੇ ਜਿੱਥੇ ਜਵਾਕ ਲੋਕੇ ਸੀ ਉਹਨਾਂ ਨੂੰ ਵੀ ਚੱਕ ਦਿੰਦਾ।
ਹਾਂ, ਕੱਲ ਕੱਲ
ਜਾਨੀ ਨੁਕਸਾਨ ਵੀ ਹੋ ਸਕਦਾ।
ਜਾਨੀ ਨੁਕਸਾਨ।
ਡਿੱਗਣ ਕਾਰਨ ਮਿੱਟੀ ਬਹਿ ਗਈ ਉੱਤੇ, ਉਹ ਫਟਿਆ ਨਹੀਂ।
ਉਹ ਮਿੱਟੀ ਛੱਤ ਦੇ ਉੱਤੇ ਡਿੱਗ ਪਈ ਤੇ ਛੱਤ ਮੱਚ ਕੇ ਉੱਤੇ ਮਿੱਟੀ ਡਿੱਗ ਪਈ।
ਬਹੁਤ ਹੀ ਵੱਡਾ ਸਰਕਾਰ ਦਾ ਫੇਲੀਅਰ ਆਈ ਏ। ਸਰਕਾਰ ਗੱਲਾਂ ਤਾਂ ਭਗਵੰਤ ਮਾਨ ਏਡੀਆਂ ਵੱਡੀਆਂ ਵੱਡੀਆਂ
ਗੱਲ ਤਾਂ ਹੁਣ ਕਿਸੇ ਤੇ ਵੀ ਨਹੀਂ ਖੜੇ, ਹੁਣ ਕਿਹੜੀ ਕਿਹੜੀ ਗਿਣਾ, ਵਿਆਹ ਤਾਂ ਜਿਵੇਂ ਅ- ਅਖੀਰ ਹੋ ਗਿਆ।
ਹਰਕਤ ਹੋਈ
ਤੇ ਜੇ ਇਹ ਸਰ ਨਾ ਸਾਡਾ ਮਸਲਾ ਹੋਇਆ ਇੱਕ ਦੋ ਦਿਨਾਂ 'ਚ ਤੇ ਸਰਪੰਚ ਇਸ ਦਾ ਜ਼ਿੰਮੇਵਾਰ ਆ, ਤੇ ਅਸੀਂ ਬਠਿੰਡੇ ਡੀਸੀ ਦਫ਼ਤਰ ਦੇ ਮੂਹਰੇ ਤੇਲ ਪਾ ਕੇ ਮੱਚਾਂਗੇ।
ਹੋਰ ਚਾਰਾ ਹੀ ਨਹੀਂ ਕੋਈ ਜੀ ਬਚਿਆ ਫਿਰ।
ਮੈਂ ਸਾਡੇ ਕੋਲ ਕੋਈ ਚਾਰਾ ਨਹੀਂ ਹੈਗਾ ਮਰਨ ਤੋਂ ਬਿਨਾਂ।
ਆਪਾਂ ਨਾਲ ਤੁਹਾਡੇ ਤੇਲ ਪਾ ਕੇ ਨਹੀਂ ਮੱਚਣਾ, ਆਪਾਂ ਤੇਲ ਪਾ ਕੇ ਨਹੀਂ
ਅਸੀਂ ਉੱਥੇ ਤੇਲ ਪਾ ਕੇ ਮੱਚ
ਆਪਾਂ ਨੂੰ ਭਾਵੇਂ ਬਹਿਣਾ ਪਵੇ, ਆਪਾਂ ਤੁਹਾਡੇ ਨਾਲ ਆ ਜੀ, ਪਰ ਆਹ ਤੇਲ ਵਾਲਾ ਕੰਮ ਨਹੀਂ।
ਤੁਹਾਡੇ ਨਾਲ ਖੜੇ ਉੱਥੇ ਬੈਠਾਂਗੇ ਆਪਾਂ ਜਾ ਕੇ, ਆਪਾਂ ਸਾਥ ਦਿਆਂਗੇ ਤੁਹਾਡਾ।
ਮੱਚ ਕੇ ਉਹਨਾਂ ਦੀ ਸਿਹਤ ਤੇ ਕੀ ਅਸਰ, ਉਹ ਤਾਂ ਆਪਾਂ ਨੂੰ ਮਚਾਉਣ ਹੀ ਆਏ ਸੀ ਕਿ ਨਹੀਂ? ਆਪਾਂ ਇਹ ਗਲਤੀ
ਕੁਛ ਹੈ ਨਹੀਂ ਜੀ, ਫਿਰ ਅਸੀਂ ਜੀਵਾਂਗੇ ਕਾਹਦੇ ਆਸਰੇ?
ਅੱਗੋਂ ਉਹ ਤਾਂ ਬਰਾਬਰ ਦਾ ਕਹਿ ਦਿੰਦਾ ਮੁਕਾਬਲਾ, ਡਟ ਕੇ ਬਰਾਬਰ ਦਾ ਮੁਕਾਬਲਾ।
ਇੱਥੋਂ ਨਾ ਜੀ ਸਾਨੂੰ ਨੰਬਰ ਦੇ ਦਿਓ ਕੁਝ ਮੋਤਬਰ ਇੱਥੇ।
ਇੱਕ ਤਾਂ ਮੈਂ ਲੈ ਲਿਆ ਨੰਬਰ, ਇੱਕ ਦੋ ਨੰਬਰ ਬਾਈ ਦਾ ਲੈ ਲਓ, ਇਹਨਾਂ ਦਾ ਲੈ ਲਓ ਨੰਬਰ।
ਲਿਖ ਲਓ।
ਹਾਂ, ਮੈਂ ਲਿਖ ਲੈਣੇ, ਬਾਅਦ ਫੋਨ ਕੱਟ ਲੈਂਦੇ।
ਜੀ ਕੋਲੇ ਫੋਟੋਆਂ ਤੁਸੀਂ ਵੀ ਭੇਜੋ।
ਇਹ ਖਾਲਸਾ ਜੀ, ਇਹ ਇਹ ਜ਼ਰੂਰੀ ਕਰਨੀ ਹੈ।
ਕਰਾਉਣੇ ਜੀ।
ਹਾਂਜੀ ਹਾਂਜੀ, ਨਹੀਂ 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 ਜ਼ਰੂਰ ਜੀ।
ਬਹੁਤ ਹੀ ਮਾੜੀ ਤੇ ਨਿੰਦਣਯੋਗ
ਅੱਜ ਇਹਨਾਂ ਤੇ ਕੱਲ ਨੂੰ ਸਾਡੇ ਤੇ ਵੀ ਹੈ।
ਬਿਲਕੁਲ ਬਿਲਕੁਲ।
ਫਰਜ਼ ਬਣਦਾ ਵੀ ਆਪਾਂ ਜਿੰਨੇ ਵੀ ਜੋਗੇ ਹੈਗੇ ਆ ਆਪਾਂ ਇਹਨਾਂ ਦੇ ਨਾਲ ਖੜੀਏ, ਕਿਉਂਕਿ ਸਾਡੇ ਗੁਰੂ ਮਹਾਰਾਜ ਨੇ ਤਾਂ ਸਾਨੂੰ ਸਿਖਾਇਆ ਹੀ ਇਹੀ ਆ ਵੀ ਹਮੇਸ਼ਾ ਜਿਹੜਾ ਹੈਗਾ ਨਿਮਾਣੇ ਦੀ, ਨਿਤਾਣੇ ਦੀ, ਗਰੀਬ ਦੀ, ਉਹ ਕੋਈ ਜਾਤੀ ਪਾਤੀ ਨਹੀਂ ਹੁੰਦੀ, ਉਹ ਹੁੰਦਾ ਆਰਥਿਕ ਤੌਰ ਤੇ ਜਿਹੜਾ ਪਛੜਿਆ, ਜਿਹੜਾ ਸਮਾਜ ਚੋਂ ਪਿੱਛੇ ਰਹਿ ਜੇ, ਤੇ ਜਿਹੜਾ ਪਹਿਲਾਂ ਹੀ ਵਿਚਾਰਾ ਆਪਦਾ ਪਤਾ ਨਹੀਂ ਕਿਵੇਂ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਪਏ ਸੀ, ਉਹਨਾਂ ਦਾ ਸਭ ਕੁਝ ਖਤਮ ਕਰਤਾ। ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਆਪਦੇ ਭੈਣ ਭਰਾਵਾਂ ਦੇ ਨਾਲ ਖੜੀਏ, ਇਹੀ ਸਿੱਖੀ ਹੈ। ਵਾਹਿਗੁਰੂ ਜੀ ਕਾ ਖਾਲਸਾ।